ਬੋਲੇ ਸੋ ਨਿਹਾਲ।
ਜੇਕਰ ਇਨਸਾਨ ਦੀ ਜ਼ਿੰਦਗੀ ਦਾ ਸਭ ਤੋਂ ਅਹਿਮ ਤੇ ਖੁਸ਼ੀ ਦਾ ਦਿਨ, ਜੇ ਆਮ ਇਨਸਾਨ ਦੀ ਗੱਲ ਕਰੀਏ ਤੇ ਜੋ ਵਿਆਹ ਦਾ ਦਿਨ ਆ ਨਾ ਇਨਸਾਨ ਦਾ, ਉਹ ਸਭ ਤੋਂ ਖੁਸ਼ੀ ਦਾ ਇੱਕ ਜਿਹੜਾ ਦਿਹਾੜਾ, ਖੁਸ਼ੀ ਦਾ ਦਿਨ ਜਿਹੜਾ ਅਨੇਕਾਂ ਸੁਪਨਿਆਂ ਤੋਂ ਬਾਅਦ ਜਿਹੜਾ ਆਉਂਦਾ। ਤੇ ਇਸੇ ਤਰ੍ਹਾਂ ਹੀ ਜੇਕਰ ਇੱਕ ਮੁਲਾਜ਼ਮ ਦੀ ਜ਼ਿੰਦਗੀ ਦੀ ਗੱਲ ਕਰੀਏ ਤੇ ਮੁਲਾਜ਼ਮ ਦੀ ਜ਼ਿੰਦਗੀ ਦੇ ਵਿੱਚ ਜਿਹੜੀ ਰਿਟਾਇਰਮੈਂਟ ਆ, ਕਹਿਣ ਦਾ ਮਤਲਬ ਆ ਸੇਵਾ ਮੁਕਤੀ ਆ, ਉਹ ਭਾਵੇਂ ਕਿਸੇ ਵੀ ਡਿਪਾਰਟਮੈਂਟ ਦੇ ਨਾਲ ਸੰਬੰਧਿਤ ਹੋਵੇ, ਤੇ ਉਸ ਤੋਂ ਵੱਡਾ ਜਿਹੜਾ ਖੁਸ਼ੀ ਦਾ ਦਿਨ ਜਿਹੜਾ ਵਾ, ਇੱਕ ਬੇਦਾਗੀ ਜਿਹੜੀਆਂ ਸੇਵਾਵਾਂ ਨਿਭਾ ਕੇ ਜੇ ਕੋਈ ਸੇਵਾ ਮੁਕਤੀ ਤੱਕ ਲੰਬੇ ਸਮੇਂ ਤੋਂ ਪਹੁੰਚਦਾ, ਤੇ ਉਹ ਮੈਂ ਸਮਝਦਾ ਕਿ ਇਸ ਤੋਂ ਵੱਡਾ ਜਿਹੜਾ ਖੁਸ਼ੀ ਦਾ ਦਿਨ ਹੋਰ ਕੋਈ ਨਹੀਂ ਹੋ ਸਕਦਾ। ਸੋ ਜਿਸ ਦੀ ਤਾਜ਼ਾ ਮਿਸਾਲ ਜ਼ਿਲ੍ਹਾ gurdaspur ਦੇ ਪੁਰਾਣਾ ਸ਼ਾਲਾ ਥਾਣੇ ਦੇ ਵਿੱਚ, ਜਿਵੇਂ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਬਾਬਾ ਮੁਖਤਿਆਰ ਦੇ ਨਾਂ ਤੇ, ਕਈਆਂ ਨੇ ਤਾਂ ਆਪਣੇ ਨਾਵਾਂ ਦੇ ਨਾਲ ਬਾਬਾ ਲੱਗਾ ਹੁੰਦਾ, ਪਰ ਜੀਵਨ ਜਿਹੜਾ ਜ਼ਿੰਦਗੀ ਕੁਝ ਹੋਰ ਤਰ੍ਹਾਂ ਦੀ ਹੁੰਦੀ ਆ, ਹਕੀਕਤ ਕੁਝ ਹੋਰ ਹੁੰਦੀ ਆ। ਪਰ ਜੇਕਰ ਅਸੀਂ ਬਾਬਾ ਮੁਖਤਿਆਰ ਜੀ ਦੀ ਗੱਲ ਕਰੀਏ ਤੇ ਬਾਬਾ ਮੁਖਤਿਆਰ ਜੀ ਨੂੰ ਬਾਬਾ ਕਰਕੇ ਕਿਉਂ ਜਾਣਿਆ ਜਾਂਦਾ, ਆਓ ਮੁਲਾਜ਼ਮਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਤੁਹਾਨੂੰ ਦੱਸ ਦਈਏ ਕਿ ਬਾਬਾ ਮੁਖਤਿਆਰ ਜੀ ਦੀ ਇੱਥੇ ਪੁਰਾਣਾ ਸ਼ਾਲਾ ਥਾਣੇ ਦੇ ਵਿੱਚ ਜੋ ਬਤੌਰ ਪੁਲਿਸ ਮੁਲਾਜ਼ਮ ਜਿਹੜੀ ਆ ਲੰਬੀਆਂ ਜਿਹੜੀਆਂ ਸੇਵਾਵਾਂ ਤੋਂ ਬਾਅਦ ਅੱਜ ਸੇਵਾ ਮੁਕਤੀ ਦਾ ਜੋ ਪ੍ਰੋਗਰਾਮ ਆ, ਥਾਣਾ ਮੁਖੀ ਨੇ ਜੋ ਸਾਡੇ ਨਾਲ ਮੈਡਮ ਕਰਿਸ਼ਮਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਰੱਖਿਆ ਗਿਆ, ਜੋ ਪਾਰਟੀ ਕੀਤੀ ਗਈ ਆ। ਉਸ ਤੋਂ ਉਪਰੰਤ ਇਸ ਵੇਲੇ ਜੋ ਤਿਆਰੀਆਂ ਨੇ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਨੋਟਾਂ ਵਾਲੇ ਜਿਹੜੇ ਚਮਕਣੇ ਹਾਰ ਨੇ, ਕੁੜਕਣੇ ਕੁੜਕਣੇ ਨੋਟ ਕਹਿ ਸਕਦੇ ਆ, ਉਹਨਾਂ ਦੇ ਨਾਲ ਜਿਹੜਾ ਸਜੇ ਹੋਏ ਨੇ ਬਾਬਾ ਮੁਖਤਿਆਰ ਜੀ। ਸੋ ਹਾਰਾਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ। ਸਾਡੇ ਨਾਲ ਮੁਲਾਜ਼ਮ ਵੀਰ ਜੀ ਨੇ, ਸਹਾਇਕ ਥਾਣੇਦਾਰ। ਸੋ ਵੀਰ ਜੀ, ਇਸ ਖੁਸ਼ੀ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਸ ਖੁਸ਼ੀ ਦੇ ਮੌਕੇ 'ਤੇ ਇਹਨਾਂ ਨੂੰ, ਬਾਬਾ ਜੀ ਨੂੰ ਲੱਖ ਲੱਖ ਵਧਾਈ ਦਿੰਦਾ। ਤੇ 2006 ਤੋਂ ਬਾਬਾ ਜੀ ਨਾਲ ਮੇਰਾ ਵਾਹ ਪਿਆ। ਮੈਂ ਮੁੰਸ਼ੀ ਹੁੰਦਿਆਂ ਵੀ ਸਰਵਿਸ ਦੌਰਾਨ ਔਰ ਮੈਂ ਉਸ ਤੋਂ ਬਾਅਦ ਏਐਸਆਈ ਬਣਨ ਤੋਂ ਬਾਅਦ ਮੇਰਾ ਜੀ ਬਾਬੇ ਨੇ ਕਾਫੀ ਵਾਹ ਰਿਹਾ ਔਰ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਬਹੁਤ ਹੀ ਵਧੀਆ ਸਾਡੇ ਥਾਣੇ ਪ੍ਰਤੀ ਰਹੀਆਂ ਔਰ ਇਹਨਾਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਹੋਵੇ।
ਠੀਕ ਹੈ, ਇਹਨਾਂ ਤੋਂ ਇਲਾਵਾ ਜਿਵੇਂ ਥਾਣਾ ਮੁਖੀ ਨੇ ਸਾਡੇ ਨਾਲ ਮੈਡਮ ਕਰਿਸ਼ਮਾ ਜੀ, ਸੋ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਵੇਂ ਅੱਜ ਖੁਸ਼ੀ ਦਾ ਮੌਕਾ ਕਹਿ ਸਕਦੇ ਹਾਂ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸੋ ਬਾਬਾ ਮੁਖਤਿਆਰ ਜੀ ਲਈ ਮੈਂ ਸਮਝਦਾ ਕਿ ਤੁਹਾਡੇ ਥਾਣੇ ਵਾਸਤੇ ਵੀ ਇੱਕ ਮੁਬਾਰਕਾਂ ਨੇ ਤੁਹਾਨੂੰ ਕਿ ਇਹਨਾਂ ਦੀ ਅੱਜ ਬੇਦਾਗ ਜੋ ਇਹ ਇਨਸਾਨ ਨੇ ਤੇ ਵਧੀਆ ਸ਼ਖਸੀਅਤ ਆ, ਤੇ ਇਹਨਾਂ ਦੀ ਜਿਹੜੀ ਰਿਟਾਇਰਮੈਂਟ ਤੇ ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਮੁਬਾਰਕਬਾਦ ਜ਼ਰੂਰ ਦੇ ਰਹੇ ਹੋ, ਪਰ ਨਾ ਤੇ ਇਹ ਮੁਬਾਰਕਬਾਦ ਲੈਣ ਦਾ ਦਿਲ ਕਰ ਰਿਹਾ, ਨਾ ਹੀ ਕਿਸੇ ਨੂੰ ਦੇਣ ਦਾ ਦਿਲ ਕਰ ਰਿਹਾ, ਕਿਉਂਕਿ ਜਦੋਂ ਮੈਂ ਇੱਥੇ ਪੋਸਟਡ ਸੀਗੀ, ਨਵੀਂ ਨਵੀਂ ਜਦੋਂ ਮੈਂ ਇੱਥੇ ਮੇਰੀ ਪੋਸਟਿੰਗ ਹੋਈ, ਮੈਨੂੰ ਇਹਨਾਂ ਦਾ ਨਾਮ ਜਾਣਨ 'ਚ ਹੀ ਇੱਕ ਮਹੀਨਾ ਲੱਗ ਗਿਆ। ਹਰ ਬੰਦਾ ਹੀ ਇਹਨਾਂ ਨੂੰ ਬਾਬਾ ਜੀ ਦੇ ਨਾਮ ਤੋਂ ਹੀ ਬੋਲਦਾ ਤੇ ਮੈਂ ਵੀ ਬਾਬਾ ਜੀ ਕਿਹਾ। ਮਹੀਨੇ ਡੇਢ ਬਾਅਦ ਮੈਂ ਕਿਹਾ, ਮੁਖਤਿਆਰ ਸਿੰਘ ਕੌਣ ਆ? ਜਦੋਂ ਪੇਰੋਲ ਤੇ ਸਾਈਨ ਕਰਦੇ ਆ ਨਾ, ਮੈਂ ਕਿਹਾ, ਮੁਖਤਿਆਰ ਸਿੰਘ, ਕਹਿੰਦੇ ਜੀ ਆਪਣੇ ਬਾਬਾ ਜੀ। ਤੇ ਮਤਲਬ ਇਹਨਾਂ ਦਾ ਜਿਹੜਾ ਰੁਤਬਾ ਹੈ, ਉਹ ਇੱਕ ਨਾਮ ਲਈ ਸਿਰਫ ਨਹੀਂ ਹੈ।
ਜੀ ਜੀ
ਇਹ ਜਿਹੜਾ ਅਹੁਦਾ ਇਹਨਾਂ ਨੂੰ ਬਾਬਾ ਜੀ ਦਾ ਦਿੱਤਾ ਹੈ, ਇਹ ਇਹਨਾਂ ਦੀ ਸ਼ਖਸੀਅਤ, ਇਹਨਾਂ ਦਾ ਜਿਹੜਾ ਬਿਹੇਵੀਅਰ ਹੈ, ਉਸ ਮੁਤਾਬਿਕ ਇਹਨਾਂ ਨੂੰ ਇਹ ਸਾਰੀ ਸਾਰੀ ਥਾਣੇ ਦੀ ਫੋਰਸ ਇਹਨਾਂ ਨੂੰ ਬਾਬਾ ਜੀ ਦੇ ਨਾਮ ਤੋਂ ਹੀ ਜਾਣਦੀ ਹੈ। ਤੇ ਅੱਜ ਸਾਨੂੰ ਬੜਾ ਮਤਲਬ ਦੁੱਖ ਹੋ ਰਿਹਾ, ਖੁਸ਼ੀ ਵੀ ਹੈ, ਚਲੋ ਆਪਣੀ ਸਰਵਿਸ ਪੂਰੀ ਕੰਪਲੀਟ ਕਰਕੇ ਬੰਦਾ ਸਹੀ ਸਲਾਮਤ ਆਪਣੇ ਘਰ, ਆਪਣੇ ਪਰਿਵਾਰ 'ਚ ਵਾਪਸ ਪਰਤੇ, ਉਹਦੀ ਖੁਸ਼ੀ ਤਾਂ ਹੁੰਦੀ ਹੈ, ਬਟ ਸਾਡੇ ਪੁਲਿਸ ਡਿਪਾਰਟਮੈਂਟ ਲਈ ਇਹ ਇੱਕ ਬਹੁਤ ਮਤਲਬ ਵਧੀਆ ਐਸੈਟ ਸੀਗੇ ਤੇ ਸਾਨੂੰ ਇਹਨਾਂ ਦੀ ਕਮੀ ਜਿਹੜੀ ਆ ਉਹ ਜ਼ਰੂਰ ਮਹਿਸੂਸ ਹੋਊਗੀ। ਤੇ ਇਹਨਾਂ ਸ਼ਬਦਾਂ ਨਾਲ ਹੀ ਮੈਂ ਬਾਬਾ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ। ਤੇ ਬਾਬਾ ਜੀ, ਤੁਹਾਡੀ ਅਗਲੀ ਜਿਹੜੀ ਜ਼ਿੰਦਗੀ ਆ, ਨਵੀਂ ਜ਼ਿੰਦਗੀ, ਉਹ ਖੁਸ਼ੀਆਂ ਭਰੀ ਹੋਵੇ ਤੇ ਸੁੱਖ ਭਰੀ ਹੋਵੇ।
ਸੋ ਐਸਐਚਓ ਸਾਹਿਬ, ਇਹਨਾਂ ਦੀ ਰਿਟਾਇਰਮੈਂਟ ਤੇ ਜਿਵੇਂ ਸਿਫਤਾਂ ਹੋ ਰਹੀਆਂ ਨੇ ਚਾਰ ਚੁਫੇਰੇ, ਤੇ ਇਹ ਸੱਚਾਈ ਵੀ ਆ ਨਾ, ਕਿਉਂਕਿ ਅਸੀਂ ਵੀ ਇਸ ਖੇਤਰ ਨੂੰ ਬਿਲੋਂਗ ਕਰਦੇ, ਇਸ ਇਲਾਕੇ ਨੂੰ ਬਿਲੋਂਗ ਕਰਦੇ ਹਾਂ। ਜੇਕਰ ਅਸੀਂ ਕਹਿ ਲਈਏ ਕਿ ਇਮਾਨਦਾਰੀ ਦਾ ਦੂਸਰਾ ਨਾਮ ਹੈ ਜਿਹੜਾ ਬਾਬਾ ਮੁਖਤਿਆਰ। ਤੇ ਜੇਕਰ ਗੱਲ ਕਰੀਏ ਪੁਲਿਸ ਡਿਪਾਰਟਮੈਂਟ ਦੀ, ਖਾਕੀ ਵਰਦੀ ਦੀ, ਤੇ ਕਿਤੇ ਨਾ ਕਿਤੇ ਜਿਹੜੇ ਸਵਾਲਾਂ ਦੇ ਘੇਰੇ ਦੇ ਵਿੱਚ ਰਹਿੰਦੇ ਨੇ ਕਰਪਸ਼ਨ ਨੂੰ ਲੈ ਕੇ, ਲੈਣ ਦੇਣ ਨੂੰ ਲੈ ਕੇ, ਕੀ ਕਹਿ ਸਕਦੇ ਆਪਾਂ ਕਿ ਚਾਹ ਪਾਣੀ ਨੂੰ, ਸੇਵਾ ਪਾਣੀ ਨੂੰ ਲੈ ਕੇ ਸਵਾਲਾਂ ਦੇ ਘੇਰੇ 'ਚ ਰਹਿੰਦੇ ਨੇ। ਤੇ ਕੀ ਬਾਬਾ ਮੁਖਤਿਆਰ ਜੀ ਜਿਹੜੇ ਨੇ, ਇਹ ਉਹਨਾਂ ਮੁਲਾਜ਼ਮਾਂ ਵਾਸਤੇ, ਜਿਹੜੇ ਕਰਪਟ ਮੁਲਾਜ਼ਮ ਨੇ, ਉਹਨਾਂ ਵਾਸਤੇ ਇੱਕ ਪ੍ਰੇਰਨਾ ਦਾ ਸਰੋਤ ਨਹੀਂ ਗੇ?
ਜੀ, ਇਹ ਤਾਂ ਵੇਖੋ, ਇਹ ਤਾਂ ਹਰ ਇਕੱਲੇ ਆਪਾਂ ਪੁਲਿਸ ਡਿਪਾਰਟਮੈਂਟ ਦੀ ਜੇ ਗੱਲ ਕਰੀਏ ਤੇ ਨਹੀਂ, ਹਰ ਡਿਪਾਰਟਮੈਂਟ
ਨਹੀਂ, ਸਾਰੇ ਤਾਂ ਨਹੀਂ ਹੈ, ਹਾਂਜੀ ਹਾਂਜੀ ਹਾਂਜੀ।
ਇਦਾਂ ਹੀ ਹੈ ਵੀ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਹਰ ਜਗ੍ਹਾ ਹੀ ਮਤਲਬ ਪਲੱਸ ਮਾਈਨਸ ਤਾਂ ਹੁੰਦਾ ਹੀ ਹੈ। ਬਟ ਹਾਂ, ਬਾਬਾ ਜੀ ਦੀ ਜਿਹੜੀ ਜਿੰਨਾ ਸਰਵਿਸ ਰਿਹਾ, ਜਿੰਨਾ ਇਹਨਾਂ ਦਾ ਕਰੀਅਰ ਜੌਬ ਦਾ ਰਿਹਾ, ਇਹਨਾਂ ਦੇ ਉੱਪਰ ਕੋਈ ਵੀ ਇੱਕ ਬੰਦਾ ਵੀ ਇਲਾਕੇ ਚੋਂ ਉਂਗਲੀ ਨਹੀਂ ਉਠਾ ਸਕਦਾ ਕਿ ਹਾਂ, ਬਾਬਾ ਜੀ ਨੇ ਕਦੇ ਕੋਈ ਕਿਸੇ ਦਾ ਮਾੜਾ ਜਾਂ ਕਿਸੇ ਦਾ ਨੁਕਸਾਨ ਜਾਂ ਮਹਿਕਮੇ ਦਾ ਹੀ ਕੋਈ ਚੰਗਾ ਜਾਂ ਮਾੜਾ ਕੰਮ ਕੀਤਾ ਹੋਵੇ। ਇਹਨਾਂ ਨੇ ਆਪਣੀ ਡਿਊਟੀ ਨੂੰ ਪੂਰੀ ਇਮਾਨਦਾਰੀ ਨਾਲ ਹੀ ਨਿਭਾਇਆ।
ਸੋ ਇਹੀ ਕਾਰਨ ਹੈ ਕਿ ਰਿਟਾਇਰਮੈਂਟਾਂ ਤੇ ਜਿਹੜੀਆਂ ਨੇ ਆਮ ਮੁਲਾਜ਼ਮਾਂ ਦੀ ਹੁੰਦੀਆਂ ਰਹਿੰਦੀਆਂ ਨੇ, ਤੇ ਵੈਬ ਟੀਵੀ ਤੇ ਜੋ ਪ੍ਰਕਾਸ਼ਿਤ ਕਰਨ ਦਾ, ਜਨਤਕ ਕਰਨ ਦੀ ਇਹ ਖਬਰ ਜਿਹੜੀ ਸੀ, ਇਸੇ ਕਰਕੇ ਕਿ ਬਾਬਾ ਮੁਖਤਿਆਰ ਦੀ ਜ਼ਿੰਦਗੀ ਤੋਂ, ਇਹਨਾਂ ਦੀ ਇਮਾਨਦਾਰੀ ਤੋਂ ਜਿਹੜੇ ਹੋਰ ਮੁਲਾਜ਼ਮ ਨੇ ਉਹ ਵੀ ਸਿੱਖਿਆ ਲੈਣ। ਬਾਬਾ ਜੀ, ਇਸ ਖੁਸ਼ੀ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ? ਮੁਬਾਰਕਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣਾ ਮੈਂ ਕੀ ਆ ਜੀ, ਮੇਰੀ ਤਕਰੀਬਨ 35 ਸਾਲ ਦੀ ਨੌਕਰੀ ਹੈ ਜੀ।
ਜੀ ਜੀ ਜੀ।
ਜ਼ਿਆਦਾ ਸਮਾਂ ਮੈਂ ਪੁਰਾਣੇ ਸ਼ਹਿਰ ਦੇ ਵਿੱਚ ਹੀ ਬਤੀਤ ਕੀਤਾ।
ਜੀ ਜੀ ਜੀ।
ਮੇਰੇ ਜਿੰਨੇ ਵੀ ਕਰਮਚਾਰੀ ਆ, ਲੋਕਲ ਹੈ ਇੱਥੇ।
ਜੀ ਜੀ ਜੀ।
ਇਹਨਾਂ ਦੀ ਡਿਊਟੀ, ਇਹਨਾਂ ਰੈਸਟ ਕਰਨੀ ਆ ਤੇ ਮੈਂ ਖੁਦ ਆਪ ਵਰਦੀ ਪਾ ਕੇ ਖੜਾ ਹੋ ਜਾਂਦਾ ਜੀ।
ਜੀ ਜੀ, ਇਸੇ ਤਰ੍ਹਾਂ ਹੀ।
ਮੈਂ ਇਹ ਨਹੀਂ ਸੋਚਿਆ ਵੀ ਮੈਂ ਇੱਥੇ ਵੀ ਇੰਚਾਰਜ ਹਾਂ।
ਬਾਬਾ ਜੀ, ਅੱਖਾਂ ਭਰੀਆਂ ਲੱਗ ਰਹੀਆਂ ਨੇ।
ਨਹੀਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਚਲੋ ਹੋ ਜਾਂਦਾ, ਕਿਉਂਕਿ ਇੰਨਾ ਲੰਮਾ ਸਮਾਂ ਜਿਹੜਾ ਤੁਸੀਂ ਤੇ ਸੇਵਾਵਾਂ ਨਿਭਾਈਆਂ ਨੇ ਤੇ ਸੇਵਾ ਮੁਕਤੀ ਤੇ ਮਹਿਸੂਸ ਜਿਹੜਾ ਐਸਐਚਓ ਸਾਹਿਬ ਕਰਦੇ ਨੇ, ਮਹਿਸੂਸ ਤਾਂ ਜ਼ਰੂਰ ਹੁੰਦਾ ਜਦੋਂ ਸਾਥੀਆਂ ਦੇ ਨਾਲ। ਹਾਂਜੀ।
ਮਹਿਸੂਸ ਤਾਂ ਕੋਈ ਵੀ ਮੈਨੂੰ ਇਹ ਤਾਂ ਜਾਣਾ ਤਾਂ ਹੈ ਹੀ ਆ ਜੀ।
ਹਾਂਜੀ। ਹਾਂਜੀ ਹਾਂਜੀ।
ਤੇ ਮੇਰਾ ਵਧੀਆ ਟਾਈਮ ਹੈ, ਹੁਣ ਵੀ ਮੈਨੂੰ ਜਦੋਂ ਵੀ ਬੁਲਾਉਣਗੇ ਮੈਂ ਇੱਥੇ ਥਾਣੇ ਹਾਜ਼ਰ ਹਾਂ।
ਠੀਕ ਹੈ ਜੀ।
ਜਿਸ ਤਰ੍ਹਾਂ ਪਹਿਲਾਂ ਕੰਮ ਕਰਦਾ ਸੀ, ਜੇ ਮੈਨੂੰ ਬੁਲਾਉਣਗੇ ਤਾਂ ਮੈਂ ਆਵਾਂਗਾ।
ਹਾਂ, ਇੱਕ ਹੋਰ ਜਾਣਕਾਰੀ ਮਿਲੀ ਐਸਐਚਓ ਸਾਹਿਬ, ਸਵਾਲ ਰਹਿ ਗਿਆ ਕਿ ਜਿਵੇਂ ਆ ਥਾਣੇ ਦੀ ਚਾਰ ਦੀਵਾਰੀ ਨਜ਼ਰ ਆ ਰਹੀ ਹੈ, ਇਮਾਰਤਾਂ ਦੀ ਉਸਾਰੀ ਹੈ, ਤੇ ਜਿਵੇਂ ਮੁਲਾਜ਼ਮ ਦੱਸ ਰਹੇ ਸਨ ਕਿ ਜਿਹੜੀਆਂ ਫਾਈਲਾਂ ਨੇ, ਪੁਰਾਣਾ ਰਿਕਾਰਡ ਹੈ, ਉਹਨਾਂ ਦੀ ਦੇਖ ਰੇਖ ਵੀ ਜਿਹੜੀ ਸਾਰੀ ਇਹਨਾਂ ਦੇ ਹੱਥ 'ਚ, ਇਹਨਾਂ ਨੇ ਹੱਥੀਂ ਇੱਕ ਇੱਕ ਇੱਟ ਲਵਾਈ ਹੋਈ ਹੈ।
ਜਿੰਨਾ ਵੀ ਕੰਮ ਥਾਣੇ ਦੇ ਵਿੱਚ ਜੋ ਜੋ ਸਮਾਨ ਸਾਡਾ ਪਿਆ, ਉਹ ਬਾਬਾ ਜੀ ਨੂੰ ਪਤਾ ਕਿਹੜਾ ਕਿੱਥੇ ਪਿਆ, ਕਿੰਨੇ ਰੱਖਿਆ, ਕਦੋਂ ਰੱਖਿਆ, ਕਦੋਂ ਦਾ ਕਿੱਥੇ ਪਿਆ ਵਾ। ਸਾਨੂੰ ਹੁਣ ਵੀ ਜਿਹੜਾ ਮੁੰਸ਼ੀ ਜੀ, ਦੱਸੋ ਜਰਾ, ਚਾਨਣਾ ਪਾਓ।
ਹਾਂਜੀ, ਐਸਐਚਓ ਸਾਹਿਬ ਨਾਲ ਉਹੀ ਗੱਲ ਕਰ ਰਹੇ ਜੀ ਕਿ ਮੇਰੀ ਇੱਥੇ ਪੋਸਟਿੰਗ ਨੂੰ ਕਰੀਬ 1 ਸਾਲ ਹੋ ਗਿਆ।
ਜੀ ਜੀ।
1 ਸਾਲ ਦੇ ਵਿੱਚ ਅਸੀਂ ਜਿਹਨਾਂ ਨੂੰ ਰਾਤ 12 ਵਜੇ ਵੀ ਕਾਲ ਕੀਤੀ ਤੇ ਰਾਤ 12 ਵਜੇ ਖਿੜੇ ਮੱਥੇ ਆਏ। ਤੇ ਇਹਨਾਂ ਨੇ ਕੋਈ ਇਹ ਨਹੀਂ ਕਿਹਾ ਕਿ ਰਾਤ ਦਾ ਟਾਈਮ ਆ, ਮੈਂ ਕਿਉਂ ਆਵਾਂ, ਜਾਂ ਮਤਲਬ ਕਿ ਸਾਰਾ ਜੋ ਵੀ ਰਿਕਾਰਡ ਆ ਸਾਡੇ ਦਾ A ਤੋਂ ਲੈ ਕੇ Z ਤੱਕ, ਜਿਹੜੇ ਪਹਿਲਾਂ ਮੁੰਸ਼ੀ ਬਦਲ ਕੇ ਚਲ ਗਏ ਨੇ, ਉਹ ਵੀ ਇਹਨਾਂ ਨੂੰ ਕੱਲੇ ਕੱਲੇ ਪੇਜ ਦਾ, ਕੱਲੀ ਕੱਲੀ ਫਾਈਲ ਦਾ ਪਤਾ ਜੀ ਕਿੱਥੇ ਪਿਆ ਵਾ। ਅਸੀਂ ਹੁਣ ਤਾਂ ਹੀ ਇਹਨਾਂ ਦੇ ਜਾਣ ਤੇ ਥੋੜਾ ਜਿਹਾ ਮਹਿਸੂਸ ਕਰ ਰਹੇ ਹਾਂ ਕਿ ਸਾਡਾ ਇਹਨਾਂ ਦਾ ਦਿਲੋਂ ਪਿਆਰ ਸੀਗਾ ਕਿ ਮਤਲਬ ਇਹਨਾਂ ਨੂੰ ਜੇ ਹੁਣ ਵੀ ਅਸੀਂ ਕਵਾਂਗੇ ਨਾ, ਸਾਨੂੰ ਵਿਸ਼ਵਾਸ ਆ ਕਿ ਆਉਣਗੇ।
ਸੋ ਥਾਣਾ ਵੀ ਜਿਹੜਾ ਇਹ ਪੁਰਾਣੇ ਸ਼ਾਲੇ ਦੇ ਵਿੱਚ ਸਥਿਤ ਹੋਇਆ ਹੈ ਤੇ ਪੁਰਾਣੇ ਸ਼ਾਲੇ ਤੋਂ ਰਿਟਾਇਰ ਹੋਣੇ ਨੇ ਸੇਵਾਵਾਂ ਨਿਭਾ ਕੇ। ਸੋ ਸਰਪੰਚ ਸਾਹਿਬ ਦੀ ਵੀ ਹਾਜ਼ਰੀ ਜ਼ਰੂਰੀ ਹੈ। ਮੌਕੇ ਦੇ ਸਰਪੰਚ ਨੇ ਬਲਜੀਤ ਸਿੰਘ ਖਾਲਸਾ ਜੀ, ਇਸ ਮੌਕੇ ਤੇ ਕੀ ਕਹਿਣਾ ਚਾਹੋਗੇ ਸੰਖੇਪ 'ਚ?
ਮੈਂ ਸਭ ਤੋਂ ਪਹਿਲਾਂ ਤੇ ਆਪ ਜੀ ਦੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਅਤੇ ਬਾਬਾ ਜੀ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਕਿ ਜਿਨ੍ਹਾਂ ਨੇ ਪੂਰੀ ਇਮਾਨਦਾਰੀ ਦੇ ਨਾਲ ਕਿ ਸਾਡੇ ਪਿੰਡ ਦਾ ਮਤਲਬ ਕਿ ਬੇਦਾਗ ਹੋ ਕੇ ਰਿਟਾਇਰਮੈਂਟ ਹੋਈ ਆ, ਤੇ ਸਾਨੂੰ ਬੜੀ ਫਖਰ ਦੀ ਗੱਲ ਆ ਕਿ ਮੈਂ ਨਾਲੇ ਇਹਨਾਂ ਨੂੰ, ਪਰਿਵਾਰ ਨੂੰ, ਸਭ ਨੂੰ ਵਧਾਈ ਦਿੰਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਚੜ੍ਹਦੀ ਕਲਾ ਬਖਸ਼ੀ ਕਿ ਇਮਾਨਦਾਰ ਕੋਈ ਬੇਦਾਗ ਹੋ ਕੇ ਇੱਥੇ ਮਤਲਬ ਕਿ ਪਿੰਡ ਵਿੱਚ ਆ ਰਹੇ ਆ। ਕੋਈ ਵੀ ਕਿਸੇ ਕਿਸਮ ਦਾ ਸਾਨੂੰ ਕੋਈ ਉਹ ਨਹੀਂ ਹੈਗਾ ਕਿ ਕੋਈ ਸਾਡੇ ਤੇ ਉਂਗਲ ਕਰੇ। ਤੇ ਆਪ ਮੈਂ ਇਹੀ ਕਹਿਣਾ ਵਾ ਕਿ ਸਾਰੇ
ਇਹਨਾਂ ਨੂੰ ਮਾਣ ਆ, ਫਖਰ ਹੈ ਇਹਨਾਂ ਤੇ।
ਹਾਂਜੀ, ਕਿ ਸਾਰੇ ਹੀ ਜਿੰਨੇ ਥਾਣੇਦਾਰ ਆ, ਹੋਰ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਇੰਨੇ ਇਮਾਨਦਾਰੀ ਨਾਲ ਔਰ ਇੰਨੇ ਉਤਸ਼ਾਹ ਦੇ ਨਾਲ ਇੱਥੋਂ ਤੋਰੇ ਆ ਤੇ ਨਾਲ ਸਾਨੂੰ ਵੀ ਇੱਥੇ ਬੁਲਾਇਆ ਗਿਆ ਸੀਗਾ।
ਸੋ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਥਾਣਾ ਮੁਖੀ ਨੇ ਜਿਹੜੇ ਮੈਡਮ ਕਰਿਸ਼ਮਾ ਜੀ, ਉਹਨਾਂ ਨਾਲ ਗੱਲਬਾਤ ਹੋਈ ਆ, ਸਹਾਇਕ ਥਾਣੇਦਾਰ ਨਾਲ ਗੱਲਬਾਤ ਹੋਈ ਆ, ਜਾਂ ਮੁੰਸ਼ੀ, ਕਹਿੰਦੇ ਜਿਹੜੀ ਮੁਨਸ਼ੀ ਹੈ ਉਹ ਥਾਣੇ ਦੀ ਮਾਂ ਹੁੰਦੀ ਹੈ, ਤੇ ਸਾਰੇ ਹੀ ਇਹ ਜਿਹੜੇ ਨੇ ਸਿਫਤਾਂ ਦੇ ਜਿਹੜੇ ਉਹਨਾਂ ਦੀਆਂ ਵੱਖੋ-ਵੱਖ ਉਦਾਹਰਨਾਂ ਦਿੰਦੇ ਜਿਹੜੇ ਨਜ਼ਰ ਆ ਰਹੇ ਨੇ। ਸੋ ਸਾਡੇ ਕਹਿਣ ਦਾ ਭਾਵ ਹੈ, ਅਜਿਹੀਆਂ ਜਿਹੜੀਆਂ ਖਬਰਾਂ ਹੁੰਦੀਆਂ ਨੇ, ਮਿਸਾਲਾਂ ਹੁੰਦੀਆਂ ਨੇ, ਜਿਵੇਂ ਪਹਿਲਾਂ ਵੀ ਅਸੀਂ ਜ਼ਿਕਰ ਕੀਤਾ ਕਿ ਜੇਕਰ ਗੱਲ ਕਰੀਏ ਕਿ ਇਮਾਨਦਾਰੀ ਦਾ ਦੂਸਰਾ ਨਾਂ ਜਿਹੜਾ ਬਾਬਾ ਮੁਖਤਿਆਰ ਆ। ਸੋ ਮੇਰੇ ਚਾਰ ਚੁਫੇਰੇ ਵੀ ਮੁਲਾਜ਼ਮ ਖੜੇ ਨੇ ਜਾਂ ਜਿੱਥੋਂ ਤੱਕ ਵੀ ਇਸ ਟੀਵੀ ਨੂੰ ਦੇਖਦੇ ਪਏ ਨੇ ਪੁਲਿਸ ਮੁਲਾਜ਼ਮ, ਸੋ ਇਹਨਾਂ ਦੀ ਜ਼ਿੰਦਗੀ ਤੋਂ, ਇਹਨਾਂ ਦੀ ਇਮਾਨਦਾਰੀ ਤੋਂ ਜੋ ਹੈ ਉਹ ਸਾਰੇ ਮੁਲਾਜ਼ਮਾਂ ਨੂੰ, ਉਹਨਾਂ ਮੁਲਾਜ਼ਮਾਂ ਨੂੰ ਸਿੱਖਿਆ ਲੈਣ ਦੀ ਲੋੜ ਹੈ ਜੋ ਕਿ ਇਮਾਨਦਾਰੀ ਦੇ ਨਾਲ ਨਹੀਂ ਸਗੋਂ ਕਿਤੇ ਨਾ ਕਿਤੇ ਉਹਨਾਂ ਦੇ ਉੱਪਰ ਉਂਗਲਾਂ ਉੱਠਦੀਆਂ ਨੇ ਕਰਪਸ਼ਨ ਨੂੰ ਲੈ ਕੇ। ਸੋ ਇਹਨਾਂ ਤੋਂ ਸੇਧ ਲੈਣ ਦੀ ਲੋੜ ਹੈ ਕਿ ਜੇਕਰ ਅਜਿਹਾ ਜੀਵਨ ਬਣਾਇਆ ਜਾਵੇ ਇਮਾਨਦਾਰੀ ਦਾ, ਤੇ ਜਦੋਂ ਸੇਵਾ ਮੁਕਤ ਹੋਣਾ, ਰਿਟਾਇਰਮੈਂਟ ਹੋਣਾ, ਤੇ ਆਪ ਮੁਹਾਰੇ ਹੀ ਲੋਕ ਜਿਹੜੇ ਨੇ ਉਹ ਸਿਫਤਾਂ ਕਰਦੇ ਨਜ਼ਰ ਆਉਣਗੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਮ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।